ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮਿਸਤਰੀ ਫੇਰ ਆ ਗਿਆ। ਅੱਜ ਸਵੇਰੇ ਸਵੇਰੇ ਫੋਨ ਕਰਤਾ ਮਿਸਤਰੀ ਨੇ। ਮਿਸਤਰੀ ਕਹਿੰਦਾ ਮੈਂ ਆ ਗਿਆ। ਸੈਲਫ ਦੀ ਲਪਾਈ ਕਰਨੀ ਹੈ, ਕਹਿੰਦਾ ਮੇਰੇ ਕੋਲ ਟਾਈਮ ਨਹੀਂ ਹੈਗਾ, ਕਹਿੰਦਾ ਮੈਂ ਲਪਾਈ ਕਰ ਜਾਵਾਂ। ਨਹੀਂ, ਅੱਜ ਇਹ ਦੋ ਜਣੇ ਆਏ ਨੇ। ਉਹ ਕਹਿੰਦਾ ਕੀ ਕਰਾਉਣਾ ਉਹਦਾ?
ਇਹਦਾ ਕੰਮ ਹੈ ਨਹੀਂ, ਇਹਦਾ ਉੱਪਰੋਂ ਲਿਪਣੀ ਆ, ਮਗਰ ਥੋੜਾ ਜਿਹਾ ਰਹਿੰਦਾ, ਬਾਕੀ ਹੋ ਗਿਆ।
ਉਹ ਵੀ ਕੰਧ ਹੋਣੇ ਮਾਰਨੀ ਹੈ।
ਉਹ ਵੀ ਕਰ ਦਿੰਦਾ।
ਉਹ ਕਹਿੰਦੇ ਉਹ ਭੰਨ ਦੋ।
ਉਹ ਵੀ ਭੰਨਣਾ।
ਉਹ ਭੰਨਣਾ ਹੁਣ।
ਕਹਿੰਦੇ ਭੰਨ ਕੇ ਇੱਥੇ ਫਿਰ ਉਰੇ ਨਹੀਂ ਲਾਉਣੀ ਉਹ।
ਭੰਨ ਲਓ ਫਿਰ।
ਉਹ ਭੰਨ ਉਹ ਕਹਿੰਦਾ ਇਹਨਾਂ
ਇਹ ਦੱਸਣਾ ਵੀ ਨਹੀਂ, ਲਖਵਿੰਦਰ ਵੀ ਥੋੜਾ ਮੰਗਦੇ, ਆਹੀ ਨੂੰ ਭਰਨਾ ਪਾਣੇ, ਹੋਰ ਤਾਂ ਕਰਨਾ।
ਰਵਿੰਦਰ ਕਰਦਾ ਕੀ ਆ ਹੁਣ?
ਉਹ ਪੰਮੇ ਦੇ ਲੱਗਿਆ ਹੋਇਆ ਵਾ।
ਅੱਛਾ, ਪੰਮੇ ਦੇ ਆ।
ਹਾਂ, ਪੰਮੇ ਦੇ ਦੋ ਹੀ ਜਣੇ ਨਾਲ ਹੱਥ ਮੋਟੀ ਮੈਂ ਦੋ ਜਣੇ ਲਾ ਦਿੰਦੇ।
2 ਘੰਟੇ ਲਾ ਜਾਂਦੇ।
ਆਇਆ ਕਰਦਾ ਘਰ ਜਾ, ਉਹ ਕਿਸੇ ਦਾ ਕੰਮ ਕਰਦੇ।
ਉਹਨੇ ਵੀ ਨਹੀਂ ਹੈਗਾ ਕਿਹਾ ਵੀ ਉਹ ਕਰ ਦੋ।
ਉਹ ਆਇਆ ਨਾਲ ਹੁੰਦੀ ਸਫਾਈ ਜੀ ਕਰਕੇ ਉਹਨੇ ਭੰਨ ਕੇ ਜਦੇ ਸਫਾਈ ਕਰ ਦੇਣੀ ਆ ਉਹਦੀ।
ਭਿੰਦੇ ਨੇ ਭੰਨ ਦੇਣਾ। ਹੈਂ? ਭਿੰਦੇ ਨੇ ਭੰਨ ਦੇਣਾ।
ਬਸ ਠੀਕ ਆ।
ਖੁੱਲੂ ਨਹੀਂ ਹਜੇ ਇਹ ਹੁਣ? ਹੈਂ?
ਹਾਂ।
ਹਾਂ।
ਨਹੀਂ। ਅਜੇ ਇਹਨੂੰ ਪੰਜੇ ਦੇ ਨਹੀਂ ਰਹਿੰਦਾ ਭਾਈ।
ਅੱਠਵੇਂ ਦਿਨ ਖੁੱਲ੍ਹਦਾ?
ਫੇਰ ਹੁਣ ਫੇਰ ਆਉਣਾ ਪੈਣਾ ਹੈ ਨਾ।
ਇਹ ਤਾਂ ਕੋਈ ਨਹੀਂ, ਜਿਹੜਾ ਕੰਮ ਹੈ ਨਹੀਂ ਤੇ ਸਮਾਨ ਚੱਕਣਾ ਪੈਣਾ ਬਸ। ਆ ਥੱਲੇ ਮਾੜੀ ਮੋਟੀ ਮਾਰ ਕੇ ਉਹਦੇ ਮਾੜਾ ਮੋਟਾ ਕੱਪੜਾ ਨਹੀਂ ਲੱਗਣਾ।
ਥੱਲੇ ਥੱਲੇ ਰਹਿ ਜਾਣਾ ਮਾੜਾ
ਮਾੜਾ ਮੋਟਾ।
ਚਲੋ।
ਚਾਚੀ ਗਈ ਤੇ ਉੱਚੀ ਕਰਤੀ, ਉੱਚੀ ਕਰਤੀ ਨਾ, ਤੇ ਨਾਲ ਨੂੰ ਉੱਚੀ ਕਰਤੀ।
ਉੱਚੀ ਨਹੀਂ, ਹੁਣ ਮੇਰੇ ਵਰਗੀ ਨੂੰ ਔਖਾ ਹੈ ਵੀ।
ਹੁਣ ਤੈਨੂੰ ਜਾਣਾ, ਤੂੰ ਥੋੜਾ ਉੱਤੇ ਬਣਾਉਣਾ। ਤੇ ਤੈਂ ਉੱਤੇ ਸੱਟ ਖਾਣੀ ਉੱਤੇ ਚੜ੍ਹ ਕੇ।
ਉੱਪਰ ਜ਼ਰੂਰ ਚੜ੍ਹਨਾ।
ਕੋਈ ਸਮਾਨ ਲਾਹੁਣਾ ਪੈ ਜਾਂਦਾ ਕਈ ਵਾਰ।
ਤੇ ਹੁਣ ਉਹ ਸਮਾਨ ਲਾਹੁਣੇ ਵਾਲਾ ਥੋੜਾ ਉੱਤੇ ਬਣਾਉਣਾ।
ਨਹੀਂ, ਹੁਣ ਆਪਾਂ ਇਹ ਕਰ ਲਈ ਸਕੀਮ ਮੇਜਰ ਵੀਰੇ, ਇੱਥੇ ਇਹਦੀ ਨਾ ਸਾਰੀਆਂ ਆਪਾਂ ਨੇ ਉਹ ਅਲਮਾਰੀਆਂ ਬਣਾ ਦੇਣੀਆਂ ਨੇ ਵੱਡੀਆਂ।
ਲੱਕੜ ਲਵਾ ਕੇ ਬੰਦ ਕਰਾ ਦੋ।
ਹਾਂ, ਸਾਰੀਆਂ ਬੰਦ ਕਰਾ ਦੇਣੀਆਂ।
ਇੱਥੇ ਗੱਭੇ ਤੋਂ ਫਿਰ ਇੱਥੇ।
ਹਾਂ। ਹਾਂ।
ਜਿੱਥੇ ਲੋੜ ਆ ਫਿਰ
ਕਿਉਂਕਿ ਪੇਟੀਆਂ ਪਾਟੀਆਂ ਦਾ ਆਪਾਂ ਨੇ ਕੰਮ ਚੱਕ ਹੀ ਦੇਣਾ। ਵੱਡੀਆਂ ਵੱਡੀਆਂ ਅਲਮਾਰੀਆਂ ਬਣ ਜਾਣੀਆਂ ਨੇ ਇੱਥੇ ਇਹਦੇ ਹੇਠਾਂ।
ਚਾਹੇ ਅਲਮੋਨੀਅਮ ਦੀਆਂ ਲਵਾ ਲਈਏ, ਵਧੀਆ ਲੱਕੜ ਦਾ ਫਿਰ। ਸਟੀਲ ਦੀਆਂ ਜਾਂ ਅਲਮੋਨੀਅਮ ਦੀਆਂ, ਹਨਾ? ਸਟੀਲ ਦੀਆਂ ਵੀ ਲੱਗਦੀਆਂ ਨੇ। ਹੈਂ? ਹਾਏ ਰੱਬਾ, ਲੱਗ ਗਏ ਢਾਉਣ।
ਮੈਂ ਕਹਿੰਦਾ ਕੁਛ ਕਰੀ ਜਾਂਦੇ ਨੇ, ਖੜ ਖੜ ਹੋਈ ਹੋ ਜਾਂਦੀ ਹੈ ਇੱਥੇ।
ਹਾਂ, ਆ ਪਰੇ ਕਰ ਦੋ ਮਸ਼ੀਨ। ਚਲੋ ਜੀ।
ਕਿ ਚਾਚੀ ਉਹ ਨਹੀਂ ਹਟਦੀ ਕਿ ਧੋੜ ਧੋੜ ਪਾਣੀ ਕਰਵਾਈ ਜਾਂਦੀ ਆ।
ਹਾਂ ਬਸ।
ਪਹਿਲਾਂ ਬਣਾਈ ਜਾਊ।
ਕੀੜਾ ਕੀੜਾ ਕਹਿੰਦੇ ਮੇਰੇ ਹੀ ਉੱਠਦਾ ਹਰ ਚੀਜ਼ ਦਾ। ਤੁਸੀਂ ਤਾਂ ਕੁਛ ਨਾ ਕਰੋ। ਹਾਏ ਰੱਬਾ, ਲੱਗ ਗਏ ਢਾਉਣ। ਇੰਨੀ ਵਧੀਆ ਬਣੀ ਹੋਈ ਸੀ।
ਅੰਦਰ ਵੀ ਤਾਂ ਰਸੋਈ 'ਚ ਵਧੀਆ ਬਣੀ ਹੋਈ, ਜਿਹੜੀ ਰਸੋਈ ਦੇ ਅੰਦਰ ਵੀ ਤਾਂ ਵਧੀਆ ਬਣੀ ਹੋਈ, ਜਿਹੜੀ ਅੰਦਰ ਰਸੋਈ ਸੀ।
ਹੈ,
ਹਾਂ, ਇੱਥੇ ਵੀ ਤਾਂ ਬਣੀ ਹੋਈ।
ਅੰਦਰਲੀ ਰਸੋਈ ਵੀ ਢਾਤੀ।
ਸੱਬਲ ਕਿੱਥੇ ਆ? ਦੇਖਿਓ ਸੱਬਲ।
ਸੱਬਲ ਅੰਦਰ ਪਈ ਹੈ ਮੈਨੂੰ ਲੱਗਦਾ।
ਐ ਵਿੱਚ ਹੋਊਗੀ ਨਾ, ਵਿੱਚ ਹੋਊਗਾ ਇਹ ਨਿਕਲੀ ਜੀ।
ਹੈਂ?
ਮੈਂ ਤਾਂ ਨਹੀਂ ਹੁੰਦੀ ਤੇ ਇਹ ਚੱਕ ਤਾਂ ਲਾ, ਚੱਕ ਤਾਂ।
ਨਾ ਹੈ ਨਹੀਂ।
ਨਾ।
ਮੇਰੇ ਤਾਂ ਜ਼ੋਰ ਲੱਗਣਾ ਨਹੀਂ। ਨਹੀਂ, ਪਰ ਬੱਚੇ ਵੀ ਕਰੀ ਹੋਈ ਹੈ।
ਕਿੰਨੀ ਵਧੀਆ। ਵੱਡਾ ਥੋੜਾ ਆ ਗਿਆ ਹੈ।
ਤੂੰ ਬੰਦਾ ਚੱਕ ਸਮਾਨਾ ਉੱਥੋਂ।
ਹਾਂ, ਲਓ।
ਇੱਥੇ ਲਾ ਲੈਣੀ ਆ ਉਹ। ਭੰਨ ਕੇ। ਮੋਰਾਂ ਨੇ ਕਿੰਨਾ ਰੌਲਾ ਪਾ ਤਿਆ। ਮੋਰਾਂ ਨੇ ਵੀ ਰੌਲਾ ਪਾਤਾ ਵੀ ਇਹ ਕੀ ਕਰ ਰਹੇ ਨੇ। ਹਾਂ, ਬਗਲਾ ਚਲੇ ਗਿਆ। ਕਹਿੰਦੇ, ਹਾਏ ਰੱਬਾ, ਆਹ ਕੀ ਕਰਤਾ ਮਿਸਤਰੀ ਨੇ? ਹਾਏ ਹਾਏ, ਸਾਰੀ ਓਈ ਤੋੜਤੀ ਆ।
ਛੈਣੀ ਨਾ ਫੁੱਟੂ।
ਮਿਸਤਰੀ ਘਰੇ ਵਾੜਿਆ ਕਹਿੰਦੇ ਹੁੰਦੇ ਨੇ। ਇਹ ਕੱਢਣਾ ਵੀ ਔਖੇ ਨੇ, ਵਾੜਨੇ ਵੀ ਔਖੇ ਆ। ਓਹੋ। ਦੇਖੀ ਕਿੱਥੇ ਹੇਠਾਂ ਜਾ ਕੇ ਭਰਿੰਡਾਂ ਲੜੀਆਂ, ਹਲ ਜਾਂ ਛੱਤਾਂ ਬੰਨ੍ਹਿਆ ਇਹਨਾਂ ਨੇ। ਲਓ ਜੀ, ਕਰਤਾ ਕੰਮ ਤਮਾਮ ਮੇਜਰ ਨੇ।
ਇਹ ਤਾਂ ਦੇਖ ਰੱਖ।
ਇਹਦੀ ਪਾਈਪਾਂ ਨਿਕਲੇ ਹੀ ਉਦਾਂ ਹੀ ਠੀਕ, ਕੱਢ ਲਈਆਂ। ਅੱਛਾ। ਉਹ ਗਲਤੀ ਕੀਤੀ, ਇੰਨੀ ਕੁ ਸੈਲਫ ਜਿਹੀ ਰੱਖ ਲੈਣੀ ਸੀ ਆਪਾਂ ਨੇ, ਹਨਾ?
ਰੱਖ ਕੇ ਕੀ ਕਰਨੀ, ਇੱਥੇ ਸਿੰਕ ਲੱਗਣਾ ਚਾਚੀ।
ਸਿੰਕ ਅਸੀਂ ਉਰੇ ਨਹੀਂ ਲਾਉਣਾ।
ਅਰੇ ਠੀਕ ਆ, ਪੈਰ ਪੂਰ ਧੋਣ ਨੂੰ ਧੋ
ਹੈਂ? ਨਹੀਂ, ਆ ਟੂਟੀ ਇੱਕ ਨੇ ਰੱਖ ਲੈਣੀ ਨੇ, ਪੈਰ ਧੋਣ ਨੂੰ ਠੀਕ ਨੇ ਇਹ। ਹਾਂ, ਨਾਲੇ ਐ ਥੱਲੋਂ ਡੂੰਘਾ ਬਣਿਆ ਹੋਇਆ। ਲਓ ਬਈ, ਕਰਤਾ ਕੰਮ ਜੀ। ਹੁਣ ਪਲੰਬਰ ਦੀ ਲੋੜ ਆ ਬਸ। ਕਾਕੇ ਦੀ ਹੈ। ਹੈਂ?
ਆਹ ਅੜਕਦਾ।
ਆਪੇ ਕਰੂਗਾ ਹੁਣ ਮਿਸਤਰੀ ਠੀਕ।
ਇਹਦੀਆਂ ਨਾ, ਆਹ ਪਾਸੇ ਵਾਲੀ ਆਹ ਜ਼ਿਆਦਾ ਲੱਗਦੀਆਂ ਨੇ।
ਕੋਈ ਵੀ ਲੱਗਦੀ।
ਹਾਂ।
ਭੰਨ ਦੋ ਉਧਰੋਂ।
ਆਹ ਤਾਂ ਢਿੱਲਾ ਚਾਚੀ ਲੈ।
ਉਧਰੋਂ ਢਿੱਲਾ, ਉਰਲੇ ਪਾਸੇ ਆ।
ਥੋੜਾ ਉੱਪਰ ਚੱਕੋ, ਉੱਪਰ ਚੱਕ ਲਓ ਨਾ ਇਹਨੂੰ। ਉਰੇ ਨੂੰ ਕਰ ਲਓ ਥੋੜਾ ਜਿਹਾ। ਹਾਂ।
ਆਪਣੇ ਕੋਲ ਨਹੀਂ ਹੈਗਾ, ਉਹ ਮਸ਼ੀਨ ਲਿਆਉਣੀ ਸੀ।
ਕਟਰ ਨਾਲ ਕੱਟਿਆ ਜਾਂਦਾ।
ਜੇ ਆਪਾਂ ਕਟਰ ਨਾਲ ਆਹ ਚੀਜ਼ ਵੀ ਕੱਟ ਦਈਏ ਇਹਦੀ।
ਨਾ ਚਾਚਾ।
ਨਾ ਨਾ, ਖਰਾਬ ਹੋ ਜੂ ਤਾਂ।
ਟਾਇਲ ਲਵਾ ਲਈ ਯਾਰ ਚਾਚਾ, ਹੋ ਕੋਈ ਫਰਕ ਨਹੀਂ।
ਹੈਂ?
ਬੜਾ ਲੱਗੂ ਸਾਰਾ ਹੀ ਕੰਮ।
ਉੱਥੇ ਪਈ ਆ ਵੀਰੇ, ਉਹ ਜਿੱਥੇ ਉਹ ਪਈ ਆ, ਕੀ ਆ, ਤੇਸੀ।
ਕੁੰਡਾ ਚਾਚਾ?
ਤੇਸੀ ਪਈ ਆ।
ਲਾਇਆ ਜਿੰਦਾ।
ਨਹੀਂ, ਖੁੱਲ੍ਹਾ ਹੀ ਆ।
ਖੁੱਲ੍ਹਾ?
ਲਾਇਆ ਆ, ਮੈਂ ਲਾਇਆ ਆ। ਹਾਂ।
ਇੱਥੇ ਦੇਖ ਲਓ ਚਾਬੀ।
ਆ ਦੇ ਪਈ।
ਆ ਲੈ ਲਓ।
ਆ ਦੇਖ, ਆਹ ਦੀ ਰੋੜੀ।
ਸਾਰੀ ਜ਼ਿੰਦਗੀ ਘਰ ਸਮਾਰਦਿਆਂ, ਘਰ ਬਣਾਉਂਦਿਆਂ ਦੀ ਉਹ ਲੰਘ ਜਾਣੀ ਆ। ਪਹਿਲਾਂ ਅੰਦਰੋਂ ਬਣਾਇਆ ਸਾਰਾ, ਅੰਦਰੋਂ ਸਹੀ ਕੀਤਾ, ਅੱਡੇ ਅੱਡੇ ਟੋਏ ਪਏ ਪਏ ਸੀ। ਹੁਣ ਉਹਨੂੰ ਵੀ ਢਾਉਣ ਦੀਆਂ ਕਰਦੇ ਆ। ਪਹਿਲਾਂ ਕੱਚਾ ਢਾਇਆ ਸਾਰਾ। ਮੈਂ ਕਿਹਾ ਆਪਣੀ ਆਪਣੀ ਕਿਸਮਤ 'ਚ ਲਿਖਿਆ ਹੋਇਆ ਸੀ ਕੱਚਾ ਢਾਉਣਾ ਸਾਰਾ, ਕੱਚਾ ਢਾਹ ਕੇ ਪੱਕਾ ਬਣਾਉਣਾ। ਪਹਿਲਾਂ ਸਾਰਾ ਕੱਚਾ ਢਾਇਆ ਅਸੀਂ ਨੇ। ਆ ਇੱਥੋਂ ਮੈਂ ਕੱਲੀ ਨੇ ਢਾਹਿਆ ਕੱਚਾ ਸਾਰਾ। ਬਾਹਰ ਨਿਆਣਿਆਂ ਨੇ ਵਿਚਾਰੇ ਨੇ ਇੱਟਾਂ ਚੱਕਦੇ ਰਹਿਣਾ ਨਾਲ। ਮਸਾਂ ਘਰ ਬਣਾਇਆ।
ਕਿਰਨ ਨਾ ਸਾਡੇ ਨਾਲ ਨੇ, ਉੱਥੇ ਟਰਾਲੀ ਚੋਂ ਇੱਟਾਂ ਚੱਕਦੇ ਸੀਗੇ, ਲਾਉਂਦੇ ਸੀ। ਆਪ ਥੱਲੇ ਆ ਗਈ, ਉੱਪਰੋਂ ਇੱਟ
ਉੱਪਰੋਂ ਇੱਟ ਗਿਰ ਗਈ, ਹਾਏ, ਸਿਰ 'ਚ ਇੱਟ ਵੱਜੀ ਸੀ ਉਹਦੇ। ਇਹ ਨਿਆਣੇ ਆਪਣੇ ਕੰਮ ਬਥੇਰਾ ਕਰਾਉਂਦੇ ਸੀ ਨਾਲ, ਨਿੱਕੇ ਨਿੱਕੇ ਨਾ ਵਿਚਾਰੇ, ਇੱਟਾਂ ਉੱਟਾਂ ਦਾ ਵੀ ਨਾਲ ਕਰਾਈ ਜਾਂਦੇ ਹੁੰਦੇ ਸੀਗੇ। ਆਹ ਸਾਰਾ ਕੱਚਾ ਸੀ, ਸਾਰਾ ਢਾਇਆ, ਫੇਰ ਅਸੀਂ ਬਣਾਇਆ। ਚੱਲ ਨਿਆਣੇ ਐਸ਼ ਕਰਨਗੇ ਆਪਣੀ ਜ਼ਿੰਦਗੀ, ਬੈਠੇ ਬੈਠੇ ਬਣਾ ਦਈਏ। ਸਾਡਾ ਤਾਂ ਨਹੀਂ ਕਿਸੇ ਨੇ ਬਣਾਇਆ ਹੈਗਾ, ਸਾਨੂੰ ਤਾਂ ਕਿਸੇ ਨੇ ਬਣਾ ਕੇ ਨਹੀਂ ਦਿੱਤਾ ਕੁਛ। ਅਸੀਂ ਆਪਣੇ ਨਿਆਣਿਆਂ ਨੂੰ ਤਾਂ ਬਣਾ ਦਈਏ। ਸਾਡੇ ਤਾਂ ਕਰਮਾਂ 'ਚ ਹੈ ਨਹੀਂ ਸੀ ਕਿਸੇ ਦਾ ਬਣਿਆ ਹੋਇਆ, ਬਣਾਇਆ ਹੋਇਆ।
ਇੱਟ ਰੱਖ ਦੇ, ਇੱਟ ਦੇ ਉੱਤੇ ਰੱਖ।
ਆ ਨਾ ਭੰਨੋ ਹੈ।
ਇਹਨੂੰ
ਮੈਨੂੰ ਕੰਧ ਜੀ।
ਪੂਰਾ ਕੀ ਜਾਣੇ ਬਣਾਈ ਜਾਂਦੇ ਨੇ ਉਹਨਾਂ ਦੇ। ਆ ਤਾਂ ਰਹਿਣ ਦੇ ਤੂੰ, ਉਹ ਚੱਕ ਲੈ। ਇਹ ਤਾਂ ਇੱਕਣੇ ਸੱਟ ਦੇਣੀ ਆ, ਫਿਰ ਬਾਅਦ ਚ ਦੇਖੀ ਜਾਊ।
ਕਿੰਨੀ ਜਗ੍ਹਾ ਖੁੱਲ ਗਈ ਇੱਥੋਂ। ਹੁਣ ਕਟਰ ਲਾਉਣਾ, ਕਟਰ। ਨੇਰੀ ਨੇ ਦੇ ਲੋ ਕਿੰਨਾ ਗਾਹ ਗੰਦ ਪਾਇਆ ਪਿਆ। ਕੁੰਡਾਂ ਵੱਡੀਆਂ ਨੇ, ਹੁਣ ਕਟਰ ਨਾਲ ਕੱਟਣੀ ਪੈਣੀ ਹੈ ਹਨਾ ਇਹ।